ਇਹ ਉਹ ਚੀਜ਼ ਤਿਆਰ ਹੋ ਰਹੀ ਹੈ ਜਿਹੜੀ ਇਹ ਬੇਬੇ ਦੀ ਸਿਹਤ ਦਾ ਰਾਜ ਹੈ, ਜਿਹੜੀ ਚੀਜ਼ ਖਾ ਕੇ ਬੇਬੇ ਨੂੰ ਗੱਲਾਂ ਆਉਂਦੀਆਂ ਤੇ ਨਾਲ ਸਰੀਰ 'ਚ ਆਉਂਦੀ ਤਾਕਤ। ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਆ ਇੰਨੀ ਜ਼ਬਰਦਸਤ ਚੀਜ਼ ਬਣੀ ਜਿਵੇਂ ਖੋਆ ਨਹੀਂ ਬਣਿਆ ਹੁੰਦਾ ਖੋ
ਲੱਤੀ ਕਹਿੰਦੀ ਮੇਰਾ ਲੌਂਗ ਕਿੱਥੇ ਡੁੱਬੀ। ਲੱਕੜ ਤੇ ਖੁਰਚਣੇ ਨਾਲ ਬਣਦੀ ਰਸਮੀ ਮੇਰੀ। ਨਾਨੀ ਆਤੇ ਬਣਾਉਣ ਲੱਗੀ ਆ ਇਹ ਆਈ ਕਰਕੇ।
ਮੈਂ ਤਾਂ ਬਾਪ ਘਰ ਚੁੰਗੀਆਂ ਬੂਰੀਆਂ ਨਰਮ ਕੁੜੀ ਨਾ ਜਾਣੀ।
ਅੱਧੀ ਅੱਧੀ ਰਾਤ ਉੱਠ ਕੇ ਚੋਂਦੇ ਨੇ ਜਿਹੜੇ ਮੈਂ ਵੀ ਚੋਂਦੇ ਨੇ ਬਾਹਰ ਦੁੱਧ ਵੀ।
ਆ ਜਾ ਆ ਜਿਆਦੇ।
ਆ ਝੂਠ
ਕਹੋ ਉਮਰ ਲੋਟ ਹੋ ਜਾਂਦੀ ਕਦੇ ਕਦੇ ਗੱਲ ਨਾਲ ਵੀ ਗੱਲਾਂ ਆਉਂਦੀਆਂ ਨਾ ਤਾਕਤ ਪੈਂਦੀ ਆ।
ਨਾਨੀ ਕਹਿ ਰਹੀ ਹੈ ਕਿ ਮੈਨੂੰ ਧੁੱਪ ਲੱਗ ਰਹੀ ਆ।
ਮੈਂ ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ।
ਮੈਨੂੰ ਨਾ ਧੁੱਪ ਲੱਗਦੀ, ਰੱਖ ਚਾਦਰਾ ਕੋਲ, ਮੈਨੂੰ ਨਾ ਧੁੱਪ ਲੱਗਦੀ।
ਉਹ ਰੋਈ ਜਾਂਦੀ ਜੋਗੜੀ ਨਾਲ ਕੰਮ ਕਰਦੀ ਆ।
ਔਰ ਨੇ ਥੱਪੀਆਂ ਰੋਟੀਆਂ ਆਪੇ ਦਾਲ ਬਣਾਈ।
ਘੁੰਡ ਕੱਢ ਲਾ ਹਰਮਨ ਦੀਏ ਬੇਬੇ।
ਘੁੰਡ ਕੱਢ ਕੇ ਤੁਰੇ ਨਾ ਕੋਈ ਹੁਕਮ ਤੁਸੀਂ ਲਵਾਂਗੇ ਕਰਦਾ, ਮੈਂ ਕੌਲੀ ਭਰ ਕੇ ਖਾਵਾਂ, ਆਪਦੇ ਸਰੀਰ ਨੂੰ ਤਾਕਤ ਪਾਵਾਂ।
ਲਓ ਜੀ, ਅੱਜ ਤੁਹਾਨੂੰ ਸਾਰਿਆਂ ਨੂੰ ਦੱਸਦੇ ਕਿ ਨਾਨੀ ਨੂੰ ਬੇਬੇ ਕੀ ਕਹਿੰਦੀ। ਬੇਬੇ ਕਰਾਂ ਦੇ ਇੱਕ ਵਾਰੀ ਸਾਰਿਆਂ ਨੂੰ ਦੱਸੋ ਕੀ ਕਹਿੰਦੇ ਨਾਨੀ।
ਨਾਨੀ ਮੈਨੂੰ ਐ ਜਾਂਦੀ ਤੇਰੀ ਫੁਰਤੀ ਦਾ ਕੀ ਰਾਜ ਆ ਜਿਹਨੂੰ ਜਿੱਥੋਂ ਤੈਨੂੰ ਇੰਨੀਆਂ ਗੱਲਾਂ ਆਉਂਦੀਆਂ।
ਤੇ ਫਿਰ ਤੂੰ ਕੀ ਕਿਹਾ?
ਮੈਂ ਆਖਿਆ ਜੇ ਮੈਂ ਚੰਗੀ ਚੀਜ਼ ਬਣਾ ਕੇ ਖਾਣੀ ਜਿਹਦੇ ਨਾਲ ਮੈਨੂੰ ਫੁਰਤੀ ਆਉਂਦੀ ਹੈ ਤੇ ਮੈਂ ਗੱਲਾਂ ਕਰਦੀ ਆ।
ਹੈ ਕਿਹੜੀ ਉਹ ਚੀਜ਼ ਕਿਹੜੀ ਆ ਬੇਬੇ?
ਤੁਹਾਨੂੰ ਅੱਜ ਬਣਾ ਕੇ ਖਵਾਉਂਗੀ ਜਿਹਦੇ ਨਾਲ ਫੁਰਤੀ ਤੁਹਾਨੂੰ ਵੀ ਆਵੇ ਤੇ ਮੈਨੂੰ ਵੀ ਆਉਂਦੀ ਆ।
ਹੈ ਨਾਨੀ, ਖਾਣਾ ਚਾਹੋਗੇ ਤੁਸੀਂ?
ਹਾਂ ਜ਼ਰੂਰ, ਭੈਣ ਜੀ ਦੇ ਹੱਥਾਂ ਦੀ ਬਣੀ ਚੀਜ਼ ਮੈਂ ਕਿਉਂ ਨਾ ਖਾਊਂਗੀ।
ਬਣਾਈਏ ਫਿਰ?
ਨਾਲੇ ਤਾਕਤ ਆਊ, ਨਾਲੇ ਗੱਲਾਂ ਆਉਣਗੀਆਂ।
ਬਣਾਈਏ ਫਿਰ, ਬਣਾਏ ਖਵਾਓਗੇ?
ਬਣਾਈਏ, ਹਾਂ ਬਣਾਉਣੇ ਆ।
ਲਓ ਵੀ ਤੁਹਾਨੂੰ ਸਾਰਿਆਂ ਨੂੰ ਦੱਸਦੇ ਬੇਬੇ ਦੀ ਤਾਕਤ ਦਾ ਕੀ ਰਾਜ ਆ, ਸਿਹਤ ਦਾ ਕੀ ਰਾਜ ਆ, ਜਿਹਦੇ ਕਰਕੇ ਬੇਬੇ ਨੂੰ ਇੰਨੀਆਂ ਗੱਲਾਂ ਆਉਂਦੀਆਂ। ਲਓ ਵੀ ਸੱਜਣੋ, ਸਮਾਨ ਸਾਰਾ ਲੈ ਆਂਦਾ, ਤੁਸੀਂ ਵੇਖ ਸਕਦੇ। ਮੰਮੀ ਕੀ ਕੀ ਲੈ ਕੇ ਆਂਦਾ ਵਾ?
ਇਹ ਲੈ ਕੇ ਆਂਦਾ ਦਲੀਆ, ਲੌਂਗ, ਦਾਲਚੀਨੀ, ਬਦਾਮ, ਮਿਸ਼ਰੀ, ਸੋ ਆਹ ਹੈਗੀ ਆ ਖਸਖਸ, ਇਲਾਇਚੀਆਂ, ਮਖਾਣ ਖਾਣੇ।
ਦਲੀਆ, ਖਸਖਸ ਤੇ ਫੁੱਲ ਮਖਾਣੇ। ਇਹ ਸਾਰੇ ਚੀਜ਼ ਨੂੰ ਮਿਲਾ ਕੇ ਬਣਨੀ ਇੱਕ ਬਹੁਤ ਹੀ ਘੈਂਟ ਤੇ ਤਾਕਤਵਰ ਸਰਦੀਆਂ ਲਈ ਸਪੈਸ਼ਲ ਚੀਜ਼।
ਇਹ ਬੇਬੇ ਨੂੰ ਮੈਂ ਨਾ ਮਹੀਨੇ ਦੇ ਵਿੱਚ ਇੱਕ ਵਾਰੀ ਬਣਾ ਕੇ ਦੇ ਦਿੰਨੀ, ਬੇਬੇ ਦੋ ਤਿੰਨ ਦਿਨ ਖਾਂਦੀ ਨੀ ਗੀ।
ਤੇ ਤੁਸੀਂ ਵੀ ਘਰੇ ਜ਼ਰੂਰ ਬਣਾਏ, ਬਹੁਤ ਘੈਂਟ ਚੀਜ਼ ਹੈ। ਚੀਜ਼ ਦਾ ਨਾਂ ਆਪਾਂ ਤੁਹਾਨੂੰ ਅੱਗੇ ਦੱਸਾਂ ਕੀ ਕਹਿੰਦੇ ਕੀ ਆ। ਪਹਿਲਾਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਕੀ ਕਰਾਂਗੇ ਜੀ?
ਪਹਿਲਾਂ ਸ਼ੁਰੂ ਤੋਂ ਪਹਿਲਾਂ ਆਪਾਂ ਧਰਾਂਗੇ ਤੇ ਕੜਾਹੀ, ਕੜਾਹੀ ਦੇ ਵਿੱਚ ਘਿਓ ਪਾ ਕੇ ਫਿਰ ਆਪਾਂ ਤੁਹਾਨੂੰ ਗਾਂਹ ਦੀ ਗਾਂਹ ਦੱਸਦੇ ਵੀ ਕੀ ਕੀ ਕਰ।
ਲਓ ਜੀ, ਇੱਧਰ ਕੱਢ ਲਏ ਦੇਸੀ ਘਿਓ ਤੇ ਉਹ ਪਾਤਾ ਜੇ।
ਇਹ ਇੱਕ ਚਮਚਾ ਆਪਾਂ ਪਾਤਾ ਵਿੱਚ ਇਹਦੇ ਦੇਸੀ ਘਿਓ ਦਾ। ਫਿਰ ਆਪਾਂ ਵਿੱਚ ਪਾ ਦੇਣੇ ਆ ਤਿੰਨ ਚਾਰ ਲੌਂਗ। ਇਹ ਥੋੜਾ ਜਿਹਾ ਗਰਮ ਹੋ ਜੇ ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣੇ ਆ ਲੌਂਗ।
ਵੇ ਤੂੰ ਲੌਂਗ ਵੇ ਮੈਂ ਲਾਚੀ। ਓ ਓਏ ਆ ਓਏ
ਲੌਂਗ ਲਾਚੀ ਲੌਂਗ ਲਾਚੀ ਨਹਾਉਣ ਗਏ, ਲੌਂਗ ਨੇ ਮਾਰੀ ਚੁੱਭੀ। ਲਾਚੀ ਕਹਿੰਦੀ ਮੇਰਾ ਲੌਂਗ ਕਿੱਥੇ ਡੁੱਬੀ।
ਬੇਬੇ ਆਪਦੇ ਕੋਲ।
ਲੌਂਗ ਡੁੱਬਿਆ ਕਿ ਡੁੱਬੀ ਕਰਦੀ।
ਵੇ ਪਹਾੜੀ ਨਾ ਜਾਈਂ ਵੇ, ਖੱਟੇ ਮਿੱਠੇ ਨਾ ਖਾਈਂ ਵੀ, ਉੱਥੋਂ ਦੀਆਂ ਕੁੜੀਆਂ ਦਿੰਦੀਆਂ ਲੌਂਗਾਂ ਦੀਆਂ ਪੁੜੀਆਂ, ਦਿੰਦੀਆਂ ਜਦੜੇ ਪਾ ਕੇ।
ਐ
ਪਹਾੜੀ ਨਾ ਜਾਇਓ ਜੀ, ਦਿਲ ਨੂੰ ਰੋਗ ਨਾ ਲਾਇਓ, ਤੁਸੀਂ ਛੇਤੀ ਮੁੜ ਆਇਓ।
ਐ ਅੱਛਾ, ਛੇਤੀ ਆ ਜਾਓ।
ਹੁਣ ਆਪਣਾ ਘਿਓ ਹੋ ਗਿਆ ਗਰਮ। ਹੁਣ ਆਪਾਂ ਤਿੰਨ ਚਾਰ ਇਹ ਚ ਪਾ ਦੇਣੇ ਆ ਲੌਂਗ।
ਲੌਂਗ।
ਲੌਂਗਾਂ ਦੇ ਨਾਲ ਹੀ ਆਪਾਂ, ਹਾਂ, ਇਹ ਦੇਸੀ ਘਿਓ ਬਸ ਇੱਕ ਚਮਚਾ ਕੀ ਪਾਉਣਾ ਆਪਾਂ।
ਅੱਛਾ, ਇਹ ਦੇਸੀ ਘਿਓ ਚ ਭੁੰਨਣੇ ਲੌਂਗ।
ਇਹ ਥੋੜੇ ਜਿਹੇ ਭੁੰਨ ਕੇ ਫਿਰ ਆਪਾਂ ਵਿੱਚ ਪਾ ਦੇਣਾ ਦਲੀਆ।
ਬੇਬੇ, ਕੀ ਪਾ ਦੇਣਾ?
ਦਲੀਆ।
ਹਾਂ,
ਇਹ ਆਪਾਂ ਮੱਠੀ ਮੱਠੀ ਅੱਗ ਤਾਂ ਰੱਖੀ ਆ ਵੀ ਮੱਠੀ ਮੱਠੀ ਅੱਗ ਤੇ ਵਧੀਆ ਬਣਦੇ ਆ।
ਨਹੀਂ ਤੇ ਸੜ ਜਾਣਾ ਹੀ।
ਹਾਂ, ਇਹ ਐਂ ਵੀ ਆਪਾਂ ਆਮ ਤਾਂ ਲੋਕ ਗੈਸ ਤੇ ਬਣਾਉਂਦੇ, ਚਲੋ ਸਿਮ ਕਰਕੇ ਵੀ ਬਣਾਉਣ ਇਹ ਚੀਜ਼।
ਇਹ ਚੋਰੀ ਚੋਰੀ ਮੈਂ ਵੀ ਖਾ ਲੈਣਾ ਹੁੰਦਾ, ਪਰ ਪਤਾ ਨਹੀਂ ਲੱਗਣ ਦੀ ਤਾਂ ਅੱਜ ਮੈਂ ਦੱਸਤਾ।
ਹੂੰ।
ਹੁਣ ਪਾ ਦਾਂਗੇ
ਦਲੀਆ
ਦਲੀਆ।
ਐ। ਆਓ ਲਓ ਜੀ, ਹੁਣ ਦਲੀਏ ਨੂੰ ਚੰਗੀ ਕਰ ਲੈਣਾ, ਚੰਗੀ ਤਰ੍ਹਾਂ ਕਰ ਲੈਣਾ ਮਿਕਸ,
ਚੰਗੀ ਕਰ ਲੈਣਾ।
ਭੁੰਨ ਲੈਣਾ ਆਪਾਂ।
ਕਿੱਡਾ ਸੋਹਣਾ ਬਣ ਗਿਆ ਭੁੱਜਦਾ ਭੁੱਜਦਾ, ਹੈ ਨਾ?
ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ, ਭੁੰਨ ਲੈਣਾ ਇਹਨੂੰ ਦੇਸੀ ਘਿਓ ਦੇ ਵਿੱਚ।
ਲੱਕੜ ਤੇ ਖੁਰਚਣੇ ਨਾਲ ਬਣਦੀ ਰੈਸਪੀ ਮੇਰੀ।
ਐ ਲੱਕੜ ਦਾ ਗੁਰਜਾ ਸੋ ਲਓ,
ਹਾਂ, ਤਾਂਹੀਓ ਮੈਂ ਵੇਖੀ ਜਾਂਦੀ ਕਿੱਡੀ ਸੋਹਣੀ ਲੱਗਦੀ, ਖੁਰਚਣਾ ਕਿੱਡਾ ਸੋਹਣਾ।
ਖਾ ਕੇ ਬੇਬੇ ਨਜ਼ਾਰਾ ਆ ਜਾਂਦਾ ਹੁੰਦਾ।
ਹਾਂ, ਨਜ਼ਾਰਾ ਆ ਜਾਂਦਾ। ਇਹ ਮੈਂ ਨਾਨੀ ਹੱਥ ਹੀ ਬਣਾਉਣ ਲੱਗੀ ਆ ਇਹ ਆਈ ਕਰਕੇ, ਤੇ ਪਰ ਹੋਰ ਕਿਸੇ ਨੂੰ ਨਹੀਂ ਦੇਣੀ।
ਸਾਨੂੰ ਵੀ ਨਹੀਂ ਦੇਣੀ, ਨਾਨੀ ਕੱਲੀ ਖਾਊਗੀ, ਸਾਨੂੰ ਵਿਚਾਰੇ ਹੀ ਕੋਈ ਨਹੀਂ।
ਨਾ ਨਾ ਨਾ, ਨਾਨੀ ਕੱਲੀ ਨੂੰ।
ਨਾਨੀ
ਅੱਜ ਤੱਕ ਕਮਜ਼ੋਰ ਹੋ ਜਾਏਂਗੇ।
ਨਹੀਂ ਹੁੰਦੇ ਕਮਜ਼ੋਰ ਤੁਸੀਂ ਵੇਖ।
ਅਸੀਂ ਬੈਠੇ ਖਾਵਾਂਗੇ, ਤੁਸੀਂ ਤਰਸਿਓ।
ਉਹ ਆਂਦੇ ਹੁੰਦੇ ਨਾ, ਬਿੱਲੀਆਂ ਬਿੱਲੀਆਂ ਖਾਣਗੀਆਂ, ਰਾਜੇ ਰਾਜੇ ਝਾਕਣਗੇ।
ਇਹ ਵਾਕਿਆ ਦੋਨੋਂ ਬਿੱਲੀਆਂ ਹੀ ਆ।
ਨਹੀਂ ਨਹੀਂ, ਰਾਜੇ ਰਾਜੇ ਖਾਣਗੇ, ਬਿੱਲੀਆਂ ਬਿੱਲੀਆਂ।
ਉਲਟ ਉਲਟ ਕਰਤਾ ਇਹਨਾਂ ਨੇ, ਬਿੱਲੀਆਂ ਬਿੱਲੀਆਂ ਖਾਣਗੀਆਂ, ਰਾਜ ਰਾਜ
ਝਾਕਦੀਆਂ ਰਾਜੇ
ਬਿੱਲੀ ਬਿੱਲੀ
ਝਾਕਣਗੇ।
ਰਾਜੇ ਰਾਜੇ ਖਾਣਗੇ ਤੇ ਬਿੱਲੀਆਂ ਬਿੱਲੀਆਂ ਝਾਕਣਗੀਆਂ।
ਆਏ ਆ, ਫਿਰ ਮੈਂ ਧੀਰਾ ਖਾਵਾਂਗੇ, ਤੁਸੀਂ ਝਾਕਿਓ।
ਕਿਉਂ, ਅਸੀਂ ਦੋਵੇਂ ਜਾਣੀਆਂ ਖਾਵਾਂਗੇ। ਮੈਂ ਇਹ ਜਿਹੇ ਤੇ ਬਣਾਉਣ ਲੱਗੀ ਆਈ ਕਰਕੇ।
ਭੈਣ ਜੀ, ਚੀਜ਼ ਵੀ ਬੜੀ ਸਵਾਦ ਲੱਗਦੀ ਹੈ ਜੇ ਦੋਨੇ ਭੈਣਾਂ ਰਲ ਕੇ ਖਾਵਾਂਗੇ ਆਪਾਂ, ਹਨਾ?
ਰਲ ਕੇ ਖਾਈਏ,
ਕੱਲਿਆਂ ਨੂੰ ਉਨੀ ਸਵਾਦ ਨਹੀਂ ਲੱਗਦੀ।
ਸਵਾਦ ਨਹੀਂ ਲੱਗਦੀ, ਰਲ ਕੇ ਖਾਈਏ।
ਇਹ ਵਿੱਚ ਪਿਆਰ ਆ।
ਹਾਂ।
ਹਾਂ
ਪਰ ਨਾ ਚੱਲ ਮਜ਼ਾਕ ਨਾ ਮਜ਼ਾਕ ਰਹਿ ਗਿਆ, ਸਰਦੀਆਂ 'ਚ ਇਹ ਚੀਜ਼ ਬਹੁਤ ਘੈਂਟ ਆ, ਤੁਸੀਂ ਜ਼ਰੂਰ ਬਣਾਇਓ। ਖਾਸ ਕਰਕੇ ਇਹ ਦਲੀਆ ਜਾਂ ਜਦੋਂ ਗਲਾ ਗੁਲਾ ਖਰਾਬ ਹੋਵੇ, ਉਂਝ ਵੀ ਸਿਹਤ ਲਈ ਬਹੁਤ ਵਧੀਆ ਵਾ,
ਹਾਂ, ਵਧੀਆ ਲੱਗਦਾ। ਹਾਂ, ਵਧੀਆ ਲੱਗਦਾ।
ਇਹ ਚ ਚੀਜ਼ਾਂ ਵੀ ਆਪਾਂ ਵਧੀਆ ਹੀ ਪਾਉਣੀਆਂ।
ਘੈਂਟ। ਜੇ ਪੰਜੀਰੀ ਬਣਾਈ ਨਾ ਪੂਰੀ ਤਾਕਤਵਰ ਆ ਗਈ, ਉਵੇਂ ਦਾ ਦਲੀਆ ਬਣਾਉਣਾ ਅੱਜ ਆਪਾਂ।
ਹਾਂ,
ਹੁਣ ਇਹ ਭੁੱਜ ਗਿਆ ਆ,
ਸਮੈਲ ਬੜੀ ਵਧੀਆ ਹੁੰਦੀ।
ਹਾਂਜੀ।
ਵੇਖ ਲਓ ਕਲਰ ਵੀ ਚੇਂਜ ਹੋ ਗਿਆ ਤੇ ਸਮੈਲ ਵੀ ਕਿੰਨੀ ਸੋਹਣੀ ਆਉਂਦੀ।
ਹਾਂ, ਘਿਓ ਜਿਹਾ ਬਣ ਕੇ ਸਮੈਲ ਕਿੱਡੀ ਸੋਹਣੀ ਆਉਂਦੀ ਆ।
ਹੂੰ। ਆਪਾਂ ਨਾ ਬੇਬੇ ਦਾ ਬਲੱਡ ਵਾਧਾ ਕਰਕੇ ਘਿਓ ਆਪਾਂ ਘੱਟ ਯੂਜ਼ ਕੀਤਾ ਕਰਦੇ ਹਾਂ, ਤਾਂ ਹੀ ਥੋੜਾ ਜਿਹਾ ਘਿਓ ਪਾਇਆ, ਹੁਣ ਆਪਾਂ ਦੁਬਾਰੇ ਘਿਓ ਨਹੀਂ ਪਾਉਣਾ।
ਠੀਕ ਆ ਜੀ, ਥੋੜਾ ਜਿਹਾ ਘਿਓ ਪਾਵਾਂਗੇ ਕਿਉਂਕਿ ਬੇਬੇ ਬੇਬੇ ਨੂੰ ਵੇਖਦੀ ਕੋਲੀ ਇੰਨੀ, ਬੇਬੇ ਫੁੱਲ ਕੋਲੀ ਪਾ ਰਹੀ ਆਹ ਚੱਕ ਫੱਟੇ ਤੇ। ਬੇਬੇ ਨੂੰ ਨਾ ਮੈਂ ਤੋਲ ਕੇ ਦਈਦਾ ਸਮਾਨ ਫਿਰ। ਬੇਬੇ ਪਰਹੇਜ ਨਹੀਂ ਕਰਦੀ ਖਾਣ ਪੀਣ ਵੱਲੋਂ।
ਤੇ ਪਰਹੇਜ ਕਰਨਾ ਵੀ ਕਿਉਂ ਆ?
ਲੈ ਵੇਖਿਆ ਵੇਖਿਆ।
ਮੈਂ ਤਾਂ ਬਾਪ ਘਰ ਚੁੰਗੀਆਂ ਬੂਰੀਆਂ, ਨਰਮ ਕੁੜੀ ਨਾ ਜਾਣੀ। ਸਾਡੇ ਨਾ ਬੂਰੀਆਂ ਹੀ ਮੱਝਾਂ ਹੁੰਦੀਆਂ ਸੀ ਹਰਮਨ, ਬੜੀਆਂ ਚੋਈਆਂ ਤੇ ਬੜਾ ਦੁੱਧ ਪੀਤਾ ਤੇ ਬੜੀਆਂ ਹੀ ਸਾਂਭੀਆਂ।
ਅੱਛਾ ਅੱਛਾ, ਬੇਬੇ ਤੂੰ ਵੀ ਦੱਸ ਫਿਰ ਕਿੰਨੀਆਂ ਕੁ ਸਾਂਭੀਆਂ?
ਬਥੇਰੀਆਂ ਸਾਂਭੀਆਂ, ਅੱਧੀ ਅੱਧੀ ਰਾਤ ਉੱਠ ਕੇ ਚੋਂਦੇ ਤੇ ਜਿਹੜੇ ਰਿੱਗਦੀਆਂ ਸੀ। ਮੈਂ ਵੀ ਚੋਂਦੀ ਦੀ ਬਹੁਤ ਦੁੱਧ ਪੀ।
ਆ ਜਾ ਆ ਜਿਆਦੇ।
ਆ ਝੂਠ।
ਸਾਡੀਆਂ ਅੱਧੀ ਰਾਤ ਵਾਲੀਆਂ ਨਹੀਂ ਸੀ, ਸਾਡੀਆਂ ਕਹਿੰਦਾ ਦਿਨੇ ਦਿਨੇ ਮਿਲਣ ਵਾਲੀਆਂ ਹੀ ਸੀ।
ਸਾਡੀ ਐਵੇਂ ਕਰ
ਕਿਵੇਂ ਕਿਵੇਂ
ਲੋਕੀ।
ਸਾਡੀਆਂ ਤਾਂ ਅੱਧੀ ਰਾਤ ਮਿਲਣ ਵਾਲੀਆਂ ਨਹੀਂ ਸੀਗੀਆਂ।
ਭੈਣ ਜੀ ਮਾਫ ਕਰਿਓ, ਉਮਰ ਲੋਟ ਹੋ ਜਾਂਦੀ ਕਦੇ ਕਦੇ ਗੱਲ।
ਉਹ ਚੱਲ ਕੋਈ ਨੀ, ਉਹ ਤਾਂ ਭੈਣ ਜੀ ਹੋ ਹੀ ਜਾਂਦੀ ਆ, ਕੋਈ ਗੱਲ ਨੀ।
ਬੇਬੇ ਕਹਿੰਦੀ ਜਦੋਂ ਮੱਝਾਂ ਨੇ ਅੱਧੀ ਰਾਤ ਨੂੰ ਨਿੰਗਣਾ ਸੀ ਉਦੋਂ ਹੀ ਚੋ ਲੈਂਦੇ।
ਇਹ ਚ ਮਾਫੀ ਵਾਲੀ,
ਇਹ ਜਿਵੇਂ ਇਹ ਝੂਠ ਨਹੀਂ ਜਿਵੇਂ ਮਾਰਦੇ, ਸਾਡੇ ਦਾਦੇ ਕੋਲ ਐਡੀ ਵੱਡੀ ਡਾਂਗ ਸੀ, ਬੱਦਲਾਂ 'ਚ
ਇਹਦੇ ਚ ਭੈਣ ਜੀ ਮਾਫੀ ਵਾਲੀ ਕਿਹੜੀ ਗੱਲ ਆ?
ਪਰ ਬੇਬੇ ਮੰਨ ਗਈ ਇਹ ਗੱਲ ਹੈ ਨਾ, ਵਧੀਆ।
ਮਾਰਦੀ ਸੀ। ਉਹ ਫਲੋ ਫਲੋ 'ਚ ਨਹੀਂ ਪਤਾ ਲੱਗਦਾ ਕਈ ਵਾਰ।
ਹਰਮਨ, ਪਤਾ ਕੀ ਆ ਬੇਟਾ, ਮਾਪਿਆਂ ਨੇ ਘਰੇ ਕੰਮ ਵੀ ਬਹੁਤ ਕੀਤਾ, ਇਹ ਨਹੀਂ ਹੈਗਾ ਵੀ ਕੰਮ ਨਹੀਂ ਕੀਤਾ।
ਤੇ ਖਾਣ ਪੀਣ ਦੇ ਵੀ ਬਹੁਤ ਮੇਰੇ ਪਿਓ ਨੇ ਦਿੱਤਾ ਸਾਨੂੰ ਖਾਣ ਪੀਣ ਨੂੰ, ਪੁੱਤਾਂ ਦੇ ਬਰਾਬਰ ਹੀ। ਜੇ ਕਾਹਨੀਆਂ 'ਚ ਦੁੱਧ ਨਹੀਂ ਸੀ ਧਰਦੇ ਹੁੰਦੇ ਹੀਰੇ?
ਹਾਂਜੀ ਹਾਂਜੀ।
ਅੱਗੇ ਕਾਹਨੀਆਂ 'ਚ ਧਰਦੇ ਹੁੰਦੇ ਸੀ, ਸਣੇ ਮਲਾਈ ਪੀਂਦੇ ਹੁੰਦੇ ਸੀ ਇਹ ਪਾ ਕੇ ਗਲਾਸਾਂ।
ਆ ਇੱਥੇ ਰੱਖ ਮਲਾਈ ਤੇ ਪੀਂਦੇ। ਇੱਧਰ ਆਪਾਂ ਆ ਵੀ ਵੇਖ ਲਈਏ। ਲਓ ਜੀ, ਦਲੀਆ ਆਪਾਂ ਉਹ ਥਾਲ 'ਚ ਕੱਢ ਲਿਆ ਤੇ ਹੁਣ ਆਪਾਂ ਪਹਿਲਾਂ ਆ ਗਏ ਫੁੱਲ ਮਖਾਣੇ।
ਇਹ ਆਪਾਂ ਹੁਣ ਆਈ ਭੁੰਨ
ਹੁਣ ਭਜਾ ਦਿਓ ਕੜਾਹੀ, ਹੱਥ ਕਹਿੰਦੇ ਕੜਾਹੀ ਹੱਥ ਸੜਾ ਲੈਣ ਲੱਗਾ।
ਓਏ, ਤੇ
ਹੱਥ ਪਾ ਲਿਆ ਸੀ।
ਹੋਰ ਪੁੱਤ ਗਰਮ ਆ,
ਤੇਜ਼ ਬਣ ਲੱਗਾ ਸੀ।
ਕਰੰਟ ਜਿਹਾ ਲੱਗਾ ਸੀ।
ਇਹ ਗਰਮ ਇਹ ਕੜਾਹੀ ਬਹੁਤ ਤੱਤੀ ਹੁੰਦੀ ਹੈ।
ਗਰਮ ਆ, ਗਰਮ ਆ।
ਇਹ ਫੁੱਲ ਮਖਾਣੇ ਪੁੱਜੇ ਪਟਾਕੇ ਹੀ ਪਾਉਣਗੇ ਇਹ।
ਬੇਬੇ ਵੀ ਖਾਣੀ ਆ ਯਾਰ ਤੂੰ।
ਤੇ ਵਿੱਚ ਪਾਵਾਂਗੇ ਇਹ, ਇਹਨਾਂ ਨਾਲ ਤਾਂ ਤਾਕਤ ਪੈਣੀ ਆ।
ਇਹਦੇ ਵਿੱਚ ਤਾਂ ਭੈਣ ਜੀ ਸਾਰੇ ਟੌਨਕ ਹੁੰਦਾ,
ਐ
ਹਾਂ, ਤਾਂ
ਕੀ ਹੁੰਦਾ ਵਾ?
ਟੌਨਕ।
ਟੌਨਕ।
ਕਿਹੜਾ ਟੌਨਕ ਕਿਹੜਾ?
ਇਹ ਇਹਦੇ ਵਿੱਚ ਬੜਾ ਕੁਛ ਆ ਭੈਣ ਜੀ, ਬੜੀ ਤਾਕਤ ਆ।
ਤਾਂ ਤੇ ਪਾਉਣੇ ਆ ਵਿੱਚ ਆਪਾਂ ਤਾਕਤ ਦੇ ਬਾਰੇ।
ਹਾਂ।
ਹਾਂ,
ਲਓ ਜੀ, ਅੱਜ ਸਾਨੂੰ ਆਏ ਹੁੰਦਾ ਚੱਲ ਰੈਸਪੀ ਬਣਾਉਣ ਨੂੰ ਆਪਾਂ ਸਿੱਧੀ ਵੀ ਬਣਾ ਸਕਦੇ ਆ ਕਿ ਆਹ ਚੀਜ਼ ਇੰਨੀ ਪੈਣੀ ਇੰਨੀ ਪੈਣੀ। ਗੱਲਾਂ ਬਾਤਾਂ ਆਪਾਂ ਤਾਂ ਕਰਦੇ ਜਾਂਗੇ ਹਾਸੇ ਮਜ਼ਾਕ ਦੀ ਚੀਜ਼, ਨਾਲੇ ਤੁਸੀਂ ਇੰਜੋਏ ਕਰੋ, ਨਾਲੇ ਇੰਨੇ ਨਾਲ ਰੈਸਪੀ ਬਣ ਜੇ, ਹਨਾ?
ਤੇ ਨਹੀਂ ਭੈਣ ਜੀ, ਚੀਜ਼ ਭੈਣ ਜੀ ਨਹੀਂ, ਇਹ ਸਾਰੀਆਂ ਚੀਜ਼ਾਂ ਨੇ ਵਧੀਆ ਨੇ, ਦੇਸੀ ਆ ਨਾ ਆਪਣੇ ਘਰ ਵਾਂਗੂ।
ਨਹੀਂ ਰੌਣਕ ਮੇਲਾ ਲੱਗ ਜਾਂਦਾ। ਹਾਂਜੀ।
ਕੁਛ ਕਰੀਏ ਬੈਠੇ।
ਇਹ ਬਦਾਮ ਆਪਣੇ ਰਾਤ ਦੇ ਭਿਉਂਤੇ ਹੋਏ ਸੀਗੇ, ਬਦਾਮ ਤੇ ਆ ਖਸਖਸ।
ਅੱਛਾ।
ਹੁਣ ਇਹ ਨਾਨੀਆਂ ਦੇ ਮੈਂ ਛਿੱਲ ਦਿੰਨੀ ਆ, ਇਹ ਛਿੱਲ ਕੇ ਤੇ ਗਾਂਹ ਤੁਹਾਨੂੰ ਦੱਸਦੇ ਆ, ਗ੍ਰਾਈਂਡ ਕਰਕੇ ਆਪਾਂ ਪਾਉਣਾ ਮਿਕਸੀ ਦੇ ਵਿੱਚ।
ਮੈਂ ਤਾਂ ਆਪ ਭੈਣੇ ਜਾ ਕੇ ਨਾ ਤੇਰੇ ਡੈਡੀ ਨੂੰ, ਜਾਣੀ ਕਿ ਹਰਮਨ ਦੇ ਨਾਨੂ ਨੂੰ ਇਹ ਰੈਸਪੀ ਬਣਾ ਕੇ ਜ਼ਰੂਰ ਖਵਾਊਂ।
ਹਾਂ, ਐ ਨਾਨੂ ਹੀ ਕਹਿੰਦੇ, ਨਾਨੂ ਜੀ ਨੂੰ ਖਵਾਉਂਗੀ ਆਪਣੇ ਹਸਬੈਂਡ ਨੂੰ।
ਇਹ ਭੁੱਜ ਚੁੱਕੇ ਆ, ਨਹੀਂ ਨਿਸ਼ਾਨੀ ਇਹੀ ਆ ਵੀ ਜਦੋਂ ਆਪਾਂ ਇਹ ਨੱਪੀਏ ਆਵੇ ਸਾਰੇ ਭੁਰਦੇ ਨਾ, ਨਾਲੇ ਕੜਾਚ ਦੀ ਆਵਾਜ਼ ਆਉਂਦੀ, ਬਸ ਇਹ ਭੁਰ ਗਏ ਵੀ ਭੁੱਜ ਗਏ ਆ ਜਮਾਂ। ਬਸ ਹੁਣ ਇਹ ਆਪਾਂ ਕੱਢ ਲੈਣੇ।
ਲਓ ਜੀ, ਫੁੱਲ ਮਖਾਣੇ ਕੱਢ ਲਏ ਤੇ ਹੁਣ ਮੰਮੀ,
ਹੁਣ ਆਪਾਂ ਥੋੜਾ ਜਿਹਾ ਵਿੱਚ ਪਾ ਦੇਣਾ ਪਾਣੀ, ਇੱਕ ਕੱਪ ਦੇ ਕਰੀਬ ਆਪਾਂ ਪਾਣੀ ਪਾ ਦੇਣਾ ਤੇ ਬਾਕੀ ਆਪਣਾ ਹੈਗਾ ਇਹ ਮੱਝ ਦਾ ਦੁੱਧ, ਇਹ ਆਪਾਂ ਦੁੱਧ ਪਾ ਦੇਣਾ।
ਓ ਮਾਈ ਗॉड, ਲਓ ਜੀ ਮੱਝ ਦਾ ਦੁੱਧ। ਤੁਹਾਨੂੰ ਦੱਸ ਦਈਏ ਆਪਾਂ ਬਣਾ ਰਹੇ ਹਾਂ ਦਲੀਆ। ਇਹ ਸਿੰਪਲ ਦਲੀਆ ਨਹੀਂ, ਇਹ ਸਪੈਸ਼ਲ ਦਲੀਆ। ਬੇਬੇ ਕਿਹੜਾ ਦਲੀਆ ਇਹ ਦੱਸ?
ਫੁੱਲ ਮਖਾਣਾ ਵਾਲਾ, ਨਿੱਕੀਆਂ ਇਲਾਇਚੀਆਂ, ਲੌਂਗ, ਖਸਖਸ,
ਚੀਟਿੰਗ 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 ਬੇਬੇ, ਚੀਟਿੰਗ ਕਰ।
ਦੁੱਧ ਦੁੱਧ, ਦਾਲਚੀਨੀ, ਫੁੱਲ
ਸੋ
ਜੇ ਜਿਵੇਂ ਪੇਪਰ 'ਚ ਨਹੀਂ ਚੀਟਿੰਗ ਕਰਦੇ
ਮਖਾਣੇ।
ਆ ਪਤਾ ਕੀ ਆ, ਆਮ ਦਲੀਆ ਤੇ ਆਪਾਂ ਬਣਾਉਣਾ ਦਲੀਆ ਬਣਾ,
ਵੇਖ ਵੇਖ ਕੇ।
ਉਹ ਤਾਂ ਵੈਸੇ ਬਣਨਾ ਆਮ ਦਲੀਆ ਤਾਂ
ਇਹ ਜਿਹੜਾ ਦਲੀਆ ਸਪੈਸ਼ਲ ਆ ਫੁੱਲ ਮਖਾਣ ਵਾਲੇ ਵਾਲਾ, ਫੁੱਲ ਮਖਾਣੇ ਵਾਲਾ, ਜਿਹਦੇ ਨਾਲ ਤਾਕਤ ਵੀ ਆਊ ਯਾਰ ਖਾ ਤਾਂ ਹੀ ਤਾਕਤ ਆਉਂਦੀ ਬੇਬੇ।
ਤਾਕਤ ਵੀ ਆਵੇ। ਹਾਂ, ਉਹਦਾ ਦਲੀਆ ਕੀ, ਉਹ ਕ- ਉਹਦਾ ਪਾਣੀ ਪਾਇਆ ਤੇ ਦਲੀਆ ਰਹਿੰਦਾ ਪੂਰਾ, ਮਿੱਠਾ ਪਾ ਤਾ ਤੇ ਖਾ ਲਓ ਚਮਚਾ ਨਾਲ।
ਹਾਂ
ਇਹ ਸਮਾਨ ਪਾਇਆ, ਇਹ ਦਲੀਆ ਬਹੁਤ ਟੇਸਟੀ ਹੁੰਦਾ ਹੈ।
ਹਾਂ, ਤੇ ਟੇਸਟੀ ਦੇ ਨਾਲ ਨਾਲ ਕੀ ਹੁੰਦਾ?
ਤੇ ਟੇਸਟੀ ਦੇ ਨਾਲ ਵੀ ਗੱਲਾਂ ਆਉਂਦੀਆਂ, ਨਾਲ ਤਾਕਤ ਪੈਂਦੀ ਹੈ।
ਐ
ਨਾਲੇ ਆਏ ਨਾ ਜਿਹੜਾ ਆਪਾਂ ਦੇਸੀ ਘਿਓ ਭਲਾ ਥੋੜਾ ਹੀ ਪਾਇਆ, ਉਹਦਾ ਟੇਸਟ ਵੱਖਰਾ ਹੀ ਹੁੰਦਾ, ਵਧੀਆ ਟੇਸਟ ਆਉਂਦਾ।
ਉਹਦੀ ਵਾਸ਼ਨਾ ਸਮੈਲ ਹੀ ਬਾਹਲੀ ਸੋਹਣੀ ਆਉਂਦੀ ਦੇਸੀ ਘਿਓ।
ਨਾਨੀ ਤੁਸੀਂ ਬਣਾਉਣਾ ਜ਼ਰੂਰ ਘਰੇ।
ਹਾਂ ਜ਼ਰੂਰ ਆ, ਮਿਸ਼ਰੀ ਵੀ ਪਾਉਂ ਮੈਂ ਆ ਜਿਹੜੀ ਆ ਚਿੱਟੀ ਚਿੱਟੀ।
ਮਿਸ਼ਰੀ ਵੀ ਪਾਵਾਂਗੇ।
ਲਓ ਜੀ, ਆਪ ਦੂਧ ਮੈਂ ਡਾਲ ਦੇਂਗੇ ਦਲੀਆ।
ਹੁਣ ਦੁੱਧ ਚ ਇੱਕ ਉਬਾਲਾ ਆ ਗਿਆ, ਹੁਣ ਆਪਾਂ ਇਹਨੂੰ ਦਲੀਏ ਨੂੰ ਵਿੱਚ ਪਾ ਦਾਂਗੇ। ਤੇ
ਡਿੱਟੋ ਇਦਾਂ ਬਣਾਉਣਾ ਜੇ ਤੁਸੀਂ ਜਮਾਂ ਵੀ ਛੇੜਖਾਨੀ ਨਹੀਂ ਕਰਨੀ। ਤੁਸੀਂ ਸੋਚੋ ਕਿ ਇਹ ਆਪਦੇ ਤਰੀਕੇ ਨਾਲ, ਸਾਡੇ ਤਰੀਕੇ ਨਾਲ ਇੱਕ ਵਾਰੀ ਬਣਾ ਕੇ ਵੇਖਿਓ।
ਦੁੱਧ 'ਚ ਦਲੀਆ ਕਿਵੇਂ ਗਿਆ ਭਲਾ? ਜਿਵੇਂ ਹਰਮਨ ਕਿੱਥੇ ਜਾਂਦਾ?
ਚੰਡੀਗੜ੍ਹ।
ਸੁਰ ਪਤਾ ਹੀ ਨਹੀਂ ਲੱਗਣ ਦਿੰਦਾ।
ਹੁਣ ਇਹ ਹੁਣ ਆਪਾਂ ਬਸ ਐ
ਬੇਬੇ, ਤੁਸੀਂ ਕੀ ਕਰ ਰਹੇ ਹੋ?
ਅਸੀਂ ਫੁੱਲ ਮਖਾਣੇ ਭੋਰਦੇ ਵਿੱਚ ਪਾਉਣ ਨੂੰ ਦਲੀਏ ਤੇ ਤੁਸੀਂ ਕੀ ਪਤਾ ਛੱਡ ਹੀ ਨਾ ਦਿਓ।
ਹੁਣ ਐ ਵੇਖ,
ਐ
ਇਹ ਬੇਬੇ ਨੂੰ ਪਤਾ, ਬੇਬੇ ਖਾਦੇ ਨੇ, ਬੇਬੇ ਭੋਰ ਕੇ ਪਾਉਂਦੀ ਹੁੰਦੀ ਆ।
ਹਾਂ, ਬੇਬੇ ਕਹਿੰਦੀ ਵੀ ਕਿਤੇ ਵਿੱਚੋਂ ਖਾ ਹੀ ਨਾ ਜਾਵੇ ਕੋਈ ਹੋਰ।
ਹਾਂ।
ਹੁਣ ਇਹ ਆ ਬਸ ਆਪਾਂ ਮੱਠੀ ਮੱਠੀ ਅੱਗ ਤੇ ਰਿੱਝੀ ਜਾਣਾ ਇਹਨੇ ਹੌਲੀ ਹੌਲੀ।
ਨਾਨੀ ਕਹਿ ਰਹੀ ਹੈ ਕਿ ਮੈਨੂੰ ਧੁੱਪ ਲੱਗ ਰਹੀ ਆ।
ਮੈਂ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਮੈਨੂੰ ਨਾ ਧੁੱਪ ਲੱਗਦੀ, ਰੱਖ ਚਾਦਰਾ ਕੋਲ, ਮੈਨੂੰ ਨਾ ਧੁੱਪ ਲੱਗਦੀ, ਰੱਖ ਚਾਦਰਾ ਕੋਲ, ਮੈਨੂੰ ਨਾ ਧੁੱਪ ਲੱਗਦੀ।
ਨਾਨੀ ਵੀ ਫਿਰ ਕਿਹੜਾ ਘੱਟ ਆ।
ਮੇਰਾ ਰੱਖ ਲਈ ਮਾਨ, ਲੈ ਲੈ ਚਾਦਰਾ ਮੇਰਾ, ਨੀ ਤੂੰ ਮੇਰਾ ਰੱਖ ਲਈ ਮਾਨ, ਨੀ ਤੂੰ ਲੈ ਲੈ ਚਾਦਰਾ ਮੇਰਾ।
ਬੇਬੇ ਮਿੰਤ ਪਹਿਲਾਂ ਉਹ ਕਰਦੀ ਸੀ ਦੂਸਰਾ ਕੰਪੀਟੀਸ਼ਨ, ਤੇ ਹੁਣ ਮਿੰਤਾ ਤੇ ਹੋ ਗਈ।
ਆ ਕਿਵੇਂ ਖੱਟਾ ਜਿਹਾ ਰੰਗ ਨਹੀਂ ਹੋ ਗਿਆ
ਇਹ ਘਿਓ ਦਾ ਤੇ ਦਲੀਏ ਦਾ ਰੰਗ ਆ ਜਿਹੜਾ ਆਪਾਂ
ਰੰਗ ਘਿਓ ਦਾ ਹੈ, ਵੇਖ ਉੱਤੋਂ ਦੀ ਆ ਗਿਆ ਕਿ ਘੁੰਬਰਾਂ ਪਾਉਂਦਾ ਆਉਂਦਾ।
ਐ?
ਘਿਓ ਮਾੜਾ ਜਿਹਾ ਹੀ ਪਾਇਆ ਤੇ ਨਾਲ ਵੇਲਾ।
ਮਿਸ਼ਰੀ ਆਪਾਂ ਧਾਗੇ ਵਾਲੀ ਮਿਸ਼ਰੀ ਲਈ ਆ, ਇਹ ਪੀਸ ਕੇ ਵੀ ਪਾ ਸਕਦੇ, ਪਰ ਆਪਾਂ ਨਾਲ ਹੀ ਪਾ ਦਿੰਦੇ ਆ ਇਹਦੇ, ਇਸ ਕਰਕੇ ਵੀ ਇਹ ਨਾਲ ਖੁਰ ਜੂਗੀ, ਤਾਂ ਪਹਿਲਾਂ ਪਾਉਣ ਲੱਗੇ
ਲਓ ਜੀ, ਦੁੱਧ ਪਾਵਾਂਗੇ ਮਿਸ਼ਰੀ। ਆਓ ਚੱਕ, ਇਹ ਜਿਵੇਂ ਮਿੱਠੇ ਦਾ ਕੰਮ ਦਊਗੀ, ਮਿਠਾਸ ਆਏਗੀ।
ਆਪਾਂ ਆਏ ਨਾ।
ਲਿਆਓ, ਮੈਨੂੰ ਦਿਓ ਕੜਛੀ। ਇਹ ਕ੍ਰੈਡਿਟ ਇਹ ਲੈ ਜਾਂਦੇ ਯਾਰ ਵਿਚਾਰਾ, ਬਣਾਉਣਾ ਮੈਂ ਰਹਿ ਜਾਂਦਾ।
ਹਾਂ,
ਮਿਹਨਤ ਵਿਚਾਰਾ ਮੈਂ ਇੰਨਾ ਕਰਦਾ,
ਉਹ ਨਾ
ਤੂੰ ਕਿਹੜੀ ਮਿਹਨਤ ਕਰਦਾ? ਮੈਂ ਤੂੰ ਅਜੇ ਬੈਠਾ
ਮਿਹਨਤ ਤਾਂ ਸਾਰੀ ਬੇਬੇ ਦੀ ਹੁੰਦੀ ਆ।
ਸਾਰੀ ਮੰਮੀ ਕਰਦੀ ਆ।
ਤੇ ਮੇਰੀ ਮਿਹਨਤ, ਮੈਂ ਮੇਰੇ ਗੁੱਠੇ ਮਰ ਜਾਂਦੇ। ਮੈਂ ਕਿਹਾ ਮੈਂ ਉਹ ਰੋਈ ਜਾਂਦੀ ਜੋਗੜੀ ਨਾਲ ਕੰਮ ਕਰਦੀ ਆ।
ਗੋਠੇ ਤੇ ਮੈਂ ਵੀ ਮਾਰਦਾ, ਮੈਂ ਫੋਨ ਤੇ ਮਾਰਦਾ।
ਗੂਠੇ ਤਾਂ ਇੱਕੋ ਜਿਹਾ ਹੀ ਘਸਦੇ ਆ, ਕਿਸੇ ਦੇ ਫੋਨ ਤੇ ਘਸਦੇ ਆ, ਕਿਸੇ ਦੇ ਕੰਮ ਨਾਲ ਘਸਦੇ ਆ, ਹਨਾ ਬਈ?
ਆ ਬਦਾਮ ਆਪਾਂ ਜਿਹੜੇ ਛਿੱਲੇ ਸੀ ਤੇ ਖਸਖਸ ਭਿਉਂਤੀ ਸੀ, ਇਹ ਮਿਕਸੀ 'ਚ ਆਪਾਂ ਗ੍ਰਾਈਂਡ ਕਰ ਲਿਆਉਣੀ।
ਓਕੇ ਜੀ।
ਹਾਂ ਹਰਮਨ, ਤੂੰ ਕੜਛੀ ਮਾਰੀ ਚੱਲ, ਥੱਲੇ ਨਾ ਲੱਗ ਜੇ।
ਲਓ ਜੀ, ਕਰ ਲਿਓ।
ਸਾਰਾ ਕੰਮ ਵਿਚਾਰਾ ਹਰਮਨ ਕਰਦਾ ਰਹਿੰਦਾ ਵਾ।
ਪੁੱਛੋ ਨਾ ਭੈਣ ਜੀ, ਇੰਨਾ ਕੰਮ ਰਹਿੰਦਾ ਹੈ ਨਾ।
ਸਾਰਾ ਵਿਚਾਰੇ ਇਹ ਤੋਂ ਕਰਾਉਂਦੇ ਆ। ਸ਼ੁਕਰ ਹੋਊ ਜਦੋਂ, ਸ਼ੁਕਰ ਹੋਊ, ਸ਼ੁਕਰ ਹੋਊਗਾ ਜਦੋਂ ਵਿਚਾਰੇ ਦਾ ਵਿਆਹ ਹੋਊਗਾ ਕਿਤੇ।
ਬੇਬੇ ਤੇ ਜਾਨ ਲੱਗੀ ਆ ਯਾਰ। ਆਏ ਹਾਏ, ਇਹ ਤੇ ਗੱਲ ਨੇ ਤੁਹਾਡੀ ਨੇ ਭੈਣ ਜੀ ਤੈਲੀ ਕੀ ਲਿਆ ਮੇਰਾ।
ਇਹ ਤਾਂ ਲੱਡੂ ਆ ਭੈਣ ਜੀ, ਜਿਹੜਾ ਖਾਵੇ ਉਹ ਵੀ ਪਛਤਾਵੇ, ਜਿਹੜਾ ਨਹੀਂ ਖਾਵੇ ਉਹ ਵੀ ਪਛਤਾਵੇ।
ਇਹਨੇ ਅਜੇ ਖਾਧਾ ਨਹੀਂ ਨਾ, ਇਹਨੇ ਖਾਧਾ।
ਇਹ ਤੂੰ ਖਾਧਾ ਨੀ ਨਾ ਪੁੱਤ, ਜਦ ਤੂੰ ਖਾਧਾ ਨਾ
ਖਾ ਕੇ ਪਛਤਾਵਾਂਗੇ ਕਹੇ ਹਰਮਨ।
ਅਸੀਂ ਖਾ ਕੇ ਪਛਤਾਵਾਂਗੇ ਯਾਰ, ਅਸੀਂ ਹੁਣ ਨਹੀਂ, ਅਸੀਂ ਖਾ ਕੇ।
ਲੱਡੂ,
ਆ, ਪਛਤਾਉਣਾ ਤਾਂ ਹੈ ਹੀ ਆ। ਆ।
ਜਦ ਤੂੰ ਖਾਏਗਾ ਨਾ ਫੇਰ ਪਤਾ ਲੱਗੂਗਾ ਪੁੱਤ ਵੀ ਲੱਡੂ ਕਿੱਡਾ ਸੀ ਤੇ ਕਿੱਡਾ ਮਿੱਠਾ ਸੀ ਤੇ ਕਿੱਡਾ ਕੌੜਾ ਸੀ ਬਾਅਦ ਚ।
ਬੇਬੇ ਨਾ ਅੱਜ ਟੀਚਰ ਆਈਆਂ ਕਰੀ ਜਾਂਦੀ ਮੈਨੂੰ।
ਦਰਿਆ ਹੋ ਗਿਆ ਪਤਲਾ ਨੀ ਅੱਜ ਮੈਨੂੰ ਮਾਰ ਪਊ, ਦਰਿਆ ਹੋ ਗਿਆ ਪਤਲਾ ਨੀ ਅੱਜ ਮੈਨੂੰ ਮਾਰ ਪਊ।
ਆਪੇ ਭੌਰ ਨੇ ਥੱਪੀਆਂ ਰੋਟੀਆਂ, ਆਪੇ ਭੌਰ ਨੇ ਥੱਪੀਆਂ ਰੋਟੀਆਂ, ਆਪੇ ਦਾਲ ਬਣਾਈ ਨੀ, ਢਲ ਗਏ ਪਰਸਾਵੇਂ, ਕਿਹੜਿਆਂ ਸੰਨਾਂ ਚੋਂ ਆਈ ਨੀ, ਢਲ ਗਏ ਪਰਸਾਵੇਂ।
ਆਈ ਨੀ ਆ ਕੀਤੀ ਜੇ ਗੱਲ ਦੋ ਕਰੋੜ ਦੀ। ਲਓ ਜੀ, ਇਧਰ ਮੰਮੀ ਪੀਸ ਕੇ ਲੈ। ਕੀ ਕੀ ਸੀ ਮਮਾ?
ਇਹ ਬਦਾਮ ਤੇ ਖਸਖਸ, ਇਹਦਾ ਪੇਸਟ ਬਣ ਗਿਆ।
ਪਾ ਦੋ ਵਿੱਚ।
ਹਾਂ, ਪਾ ਦੇ
ਲਓ ਜੀ, ਲਓ ਜੀ, ਸਭ ਤੋਂ ਪਹਿਲਾਂ ਆਪਾਂ ਮ- ਪਾਵਾਂਗੇ ਫੁੱਲ ਮਖਾਣੇ।
ਫੁੱਲ ਮਖਾਣੇ।
ਇਹ ਬੇਬੇ ਨੇ ਬਰੀਕ ਬਰੀਕ ਕਰਤੇ ਹੂ। ਆਓ ਜੀ, ਆ
ਉਹ ਵੈਸੇ ਵੀ ਇਹਦੇ ਵਿੱਚ ਖੋਰ ਹੀ ਜਾਣੇ ਆ ਦਲੀਏ ਚ ਆਪਾਂ।
ਆ ਪਾ ਦਈਏ।
ਹਾਂ, ਪਾ ਦੋ, ਪਾ ਦੋ।
ਲਓ ਜੀ, ਹੁਣ ਪਾ ਦਾਂਗੇ ਪੇਸਟ। ਇਹ ਆ ਕਾਜੂ ਬਦਾਮਾਂ ਦਾ ਪੇਸਟ, ਵਧੀਆ ਹੈਲਦੀ।
ਖਸ ਖਸ।
ਖਾਸ ਖਾਸ ਸਾਰਾ ਇਹ ਚੀਜ਼ਾਂ ਜ਼ਰੂਰ ਪਾਉਣੀਆਂ ਤੁਸੀਂ। ਇਹ
ਸੋਹਣਾ ਹੀ ਬੜਾ ਲੱਗਦਾ ਇਹ ਤਾਂ ਸਮਾਨ ਜੇ ਪਾਇਆ।
ਪੂਰਾ ਕਰ
ਜਦੋਂ ਖਾਵਾਂਗੇ ਉਹਨਾਂ ਕਿੰਨਾ ਸਵਾਦ ਲੱਗੂਗਾ।
ਲੈ।
ਹੋਰ ਉਹਦਾ ਤਾਂ ਬਹੁਤ ਸਵਾਦ ਲੱਗਣਾ, ਹੁਣ ਹੀ ਸੋਹਣਾ ਲੱਗੀ ਜਾਂਦਾ।
ਲਿਆਵਾਂ ਭੈਣ ਜੀ ਕੌਲੀਆਂ ਧੋ ਧੂ ਕੇ?
ਲਿਆ ਲਿਆ ਭੈਣ ਜੀ ਕੌਲੀਆਂ।
ਪਹਿਲਾਂ ਕੌਲੀਆਂ ਲੈ ਆਓ ਤੁਸੀਂ।
ਹਾਂ,
ਨਾਨੀ ਮੈਨੂੰ ਵੀ ਦੇ ਦੋਗੇ ਨਾ ਤੁਸੀਂ ਥੋੜਾ ਜਿਹਾ?
ਅਸੀਂ ਕੌਲੀਆਂ ਪਹਿਲਾਂ ਹੀ ਤਿਆਰ ਰੱਖੀਆਂ ਨੇ, ਚੱਲ ਤੈਨੂੰ ਸਵਾਦ ਦਿਖਾ ਦਾਂਗੇ।
ਠੀਕ ਆ ਜੀ।
ਸੈਂਪਲ ਹੀ ਵਿਖਾਉਣਾ, ਕੱਲਾ ਖਾਣ ਨੂੰ ਨੀ ਦੇਣਾਗਾ।
ਨਾ ਤੈਨੂੰ ਤੇ ਹੀਰੇ ਨੂੰ, ਹੀਰੇ ਵਿਚਾਰੇ ਨੂੰ ਵੀ।
ਠੀਕ ਹੈ ਜੀ, thank ਯੂ.
ਹੈਂ।
ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਆ ਇੰਨੀ ਜ਼ਬਰਦਸਤ ਚੀਜ਼ ਬਣੀ ਜਿਵੇਂ ਖੋਆ ਨਹੀਂ ਬਣਿਆ ਹੁੰਦਾ ਖੋਆ। ਉਹ
ਇਹ ਹਾਈ ਖੋਆ, ਹਾਈ ਖੋਆ
ਲਓ ਜੀ, ਆ ਚੈੱਕ ਕਰੋ, ਦੇਸੀ ਖੋਆ, ਦੇਸੀ ਖੁਰਾਕਾਂ ਤਾਕਤਵਰ ਸਰਦੀਆਂ ਵਾਲੀਆਂ।
ਦੇਸੀ।
ਕਿਉਂ ਬੇਬੇ?
ਹਾਂ, ਸਰਦੀਆਂ ਵਾਲੀਆਂ ਦੇਸੀ ਖੁਰਾਕਾਂ ਸਰਦੀਆਂ ਵਾਲੀਆਂ।
ਘੁੰਡ ਕੱਢ ਲਾ ਹਰਮਨ ਦੀਏ ਬੇਬੇ।
ਸੂਰਜ ਮੱਥੇ ਵਿੱਚ ਵੱਜਦਾ।
ਬੇਬੇ ਪਹਿਲਾਂ ਘੁੰਡ ਬੜਾ ਕੱਢਦੇ ਹੁੰਦੇ ਹਨਾ?
ਤੇ ਹੋਰ ਹੁਣ ਹੁਕਮ ਤਹਿਸੀਲੋਂ ਆ ਗਿਆ, ਘੁੰਡ ਕੱਢ ਕੇ ਤੁਰੇ ਨਾ ਕੋਈ, ਹੁਕਮ ਤਹਿਸੀਲੋਂ ਆ ਗਿਆ।
ਜਿਹੜੀ
ਪਹਿਲਾਂ ਪਹਿਲਾਂ ਸੰਗਾ ਸ਼ਰਮਾ ਬਹੁਤ ਹੁੰਦੀਆਂ ਸੀ ਹਨਾ ਬੇਬੇ?
ਅੱਗੇ ਬਹੁਤ ਘੁੰਡ ਕੱਢ ਸਕਦੇ ਆ।
ਪਹਿਲਾਂ ਇਧਰਲੀ ਆਂਟੀ ਨੇ ਆਉਣਾ ਨਾ, ਗੈਰੀ ਦੀ ਬੇਬੇ ਨੇ, ਉਹਨੇ ਆਇਆ ਕਹਿਣਾ ਭਾਈ ਜੀ ਆਏ ਸੀ ਗੱਲ। ਮੈਂ ਕਹਿਣਾ ਆਂਟੀ ਭਾਈ ਜੀ ਇੱਧਰ ਤੇ ਤੂੰ ਐ ਨੂੰ ਕਹਿੰਦੀ ਨਹੀਂ, ਮੂੰਹ ਨਹੀਂ ਵਿਖਾਉਂਦੀ ਸੀਗੀ ਉਹ।
ਹਨਾ ਬੇਬੇ?
ਉਹ ਕੱਢਦੀ, ਬਹੁਤ ਘੁੰਡ ਕੱਢਦੇ ਸੀ ਤੇ ਬਾਪੂ ਦਾ ਜਦੋਂ ਉਹਨੇ ਆਉਣਾ ਆਖਣਾ ਹੁਣ ਕੁਲਵਿੰਦਰ ਕੌਰ ਘੁੰਡ ਕੱਢ, ਤੇ ਮੈਂ ਵੀ ਹਾਂ ਹੀ ਕੱਢਦੀ ਰਹੀ ਆ ਸਾਰੀ ਉਮਰ ਜਾਂਦੀ ਘੁੰਡ ਕੱਢ
ਬੇਬੇ ਤੂੰ ਵੀ ਏਦਾਂ ਹੀ ਘੁੰਡ ਕੱਢ ਦਿੰਦੇ ਸੀ? ਵੈਰੀ ਗੁੱਡ।
ਆ ਹੁਣ ਆਪਾਂ ਪਾ ਦੇਣੀਆਂ ਲੈਚੀਆਂ।
ਜਾਂਦੀ।
ਲਓ ਜੀ, ਲੈ ਜੀਆਂ ਜਿਹੜੀਆਂ ਆਪਾਂ ਕੁੱਟ ਲੀਆਂ,
ਇਹਦੇ ਨਾਲ ਸਮੈਲ ਬਾਹਲੀ ਆਉਣੀ ਆ
ਹਾਂ, ਲੈਚੀਆਂ ਨਾ
ਲੈ ਜੀਆਂ ਤਾਕਤ ਵੀ ਇਹਨਾਂ- ਉਹ ਯਾਰ ਆਹ ਵੇਖੋ, ਤੁਹਾਨੂੰ ਵੇਖਣ ਨੂੰ ਲੱਗ ਰਿਹਾ ਹੋਊਗਾ ਕਿ ਕੋਈ ਖੋਆ ਹੀ ਮਾਰ ਰਹੇ ਇਹਦੇ।
ਲਾਈਟੀਆਂ ਨਾਲ, ਵੇਖ ਕੇ ਸਮੈਲ ਹੀ ਨਹੀਂ ਆਏਗੀ।
ਆ ਕੀ ਪਾ ਰਹੇ ਹੋ?
ਹਾਂ,
ਇਹ ਆਪਾਂ ਪਾਉਣੀ ਆ ਦਾਲ ਦਾਲਚੀਨੀ।
ਇੱਕ ਮਿੰਟ, ਕੀ ਆ? ਦਾਲ ਚੀਨੀ।
ਇਹ ਸਿਹਤ ਲਈ ਵੀ ਚੰਗੀ ਹੁੰਦੀ ਆ, ਬਹੁਤ ਵਧੀਆ ਇਹ, ਬਲੱਡ ਪ੍ਰੈਸ਼ਰ ਇਹਦੇ ਨਾਲ ਸਹੀ ਰਹਿੰਦਾ।
ਕੁੱਟ ਕੁੱਟ ਕੇ ਮੈਂ ਪੀਸ ਕਰ ਦਿੰਦੀ ਹੁੰਦੀ ਇਹਨੂੰ।
ਲਓ ਜੀ, ਦਾਲ ਚੀਨੀ।
ਹਾਂ, ਤੇ ਨਾਲੇ ਇਹਦਾ ਕਲਰ ਵੇਖੀ ਕਿੰਨਾ ਵਧੀਆ ਹੁੰਦਾ ਦਾਲ।
ਆਏ ਹਾਏ ਆਏ ਹਾਏ, ਜੀ ਕਰਦਾ ਕਿ ਐਂ ਖਾ ਜਾਈਏ ਹਨਾ, ਜਿਵੇਂ ਰਬੜੀ ਨਹੀਂ ਹੁੰਦੀ ਰਬੜੀ।
ਹਾਂ, ਬਸ ਐਂ ਖਾਣਾ ਹੁਣ ਆਪਾਂ। ਹਾਂ, ਬਸ ਉਵੇਂ ਹੀ ਬਣ ਗਈ ਇਹ।
ਹਾਂ, ਚਿੱਤ ਕਰਦਾ ਮੈਂ ਵੇਖੀ ਜਾਵਾਂ, ਇੱਕ ਬਿੰਦ ਨਾ ਮੈਂ ਨਜ਼ਰ ਹਟਾਵਾਂ।
ਆਏ ਹਾਏ,
ਚਿੱਤ ਕਰਦਾ ਮੈਂ ਕੌਲੀ ਭਰ ਕੇ ਖਾਵਾਂ, ਆਪਦੇ ਸਰੀਰ ਨੂੰ ਤਾਕਤ ਪਾਵਾਂ।
ਤੁਸੀਂ ਖਾਣਾ, ਮੈਨੂੰ ਪਤਾ ਨਾਨੀ ਨੇ ਤਾਂ ਵਿਚਾਰੀ ਨੇ ਇੱਕ ਅੱਧੀ ਕੋਲੀ ਖਾਣੀ, ਬਾਕੀ ਇੱਧਰ ਹੀ ਜਾਣੀ ਆ। ਕਿਉਂ ਨਾਨੀ ਜੀ?
ਵੇਖੀ
ਨਾਨੀ ਆਪਦਾ ਉਧਰ ਨਾਨੀ ਨੇ ਧਰਨਾ ਸਾਗ ਤੇ ਉਧਰ ਤਿਆਰੀਆਂ ਕਰਨੀਆਂ ਸ਼ੁਰੂ ਵੀ ਕਰਤੀਆਂ ਨਾਨੀ ਨੇ।
ਜਦੋਂ ਇਹ ਮੁੱਕਣ ਤੋਂ ਆਈ, ਆਪਾਂ ਹੋਰ ਬਣਾ ਲੈਣਾ ਇਹੋ ਜਿਹਾ।
ਲੈ ਲੋ
ਹਾਂ,
ਬਸ ਐਸੇ ਕੰਮ ਜੋਗਾ ਹੀ ਆ।
ਆਪਣਾ ਲੈ।
ਤੇ ਹੋਰ ਆਪਾਂ ਕੀ ਕਰਨਾ?
ਬੇਬੇ ਮੰਮੀ ਨੇ ਨਹੀਂ ਕੰਮ ਕਰਨੇ।
ਮੈਂ ਕੰਮ ਜਿਹੜਾ ਇਹਨੇ ਕੰਮ ਕੀ ਕਰਨਾ, ਇਹ ਆਟਾ ਗੁੰਨ ਕੇ ਰੱਖ ਦਿਆ ਕਰ, ਰੋਟੀਆਂ ਤਾਂ ਮੈਂ ਪਕਾ ਲਿਆ ਕਰੂੰਗੀ। ਤੇ ਇਹ ਮੈਨੂੰ ਰਸਵੀ ਇਹ ਜੀ ਬਣਾ ਦਿਆ ਕਰੇ ਮੇਰੇ ਸਰੀਰ
ਓਹੋ, ਲੈ ਲੋ ਬੇਬੇ, ਲਾਲਚ ਵੇਖੀ ਦਿੰਦੀ।
ਲਓ ਜੀ, ਇਹ ਤਿਆਰ ਹੋ ਚੁੱਕੀ ਆ ਆਪਣੀ।
ਲਓ ਜੀ, ਆਲਮੋਸਟ ਰੈਡੀ ਸਟੈਡੀ।
ਵੇਖੋ, ਆਓ ਤੇ ਤੁਸੀਂ ਖਾਓ। ਇਹ ਇੱਕ ਹਿਸਾਬ ਦਾ ਰੈਵੜੀ ਆ।
ਤੇ ਨਜ਼ਾਰੇ ਬਣਾਓ। ਸਾਡਾ ਮੇਰਾ ਪੁੱਤ ਘਰੇ ਹੁੰਦਾ ਤਾਂ ਉਹਨੇ ਟੇਸਟ ਪਹਿਲਾਂ ਉਸੇ ਨੇ ਹੀ ਕਰਨਾ ਸੀਗਾ।
ਐ ਮਿਸ ਕਰ ਰਹੇ ਹੋ? The waiting of clock is ਖਤਮ ਤੇ ਹੁਣ ਆਪਾਂ ਖਾਵਾਂਗੇ, ਟੇਸਟ ਕਰਾਂਗੇ। ਹੁਣ ਤੇ ਆਹੀ ਇਹੀ ਆ ਬਸ ਜਿਹੜਾ ਇਹਨਾਂ ਨੇ ਸਾਨੂੰ ਟੇਸਟ ਕਰਾਉਣਾ ਆ, ਬਾਅਦ ਵਿੱਚ ਤਾਂ ਇਹਨਾਂ ਨੇ ਖਾਣਾ। ਮੰਮੀ, ਮੇਰੀ ਕੋਲੀ ਵਾਹ ਭਰ ਦਿਓ। ਸੋ ਖਾ ਕੇ ਦੱਸਾਂਗੇ ਆਪਾਂ ਕਿੱਦਾਂ ਦਾ ਬਣਿਆ।
ਪਰ ਪਾਉਣੀ ਓਨੀ ਆ ਜਿੰਨੀ ਖਾਣੀ ਆ ਤੂੰ, ਜੂਠੀ ਨਹੀਂ ਅਸੀਂ ਛੱਡਣ ਦੇਣੀ, ਡੰਡਾ ਕੋਲ ਹੀ ਰੱਖਣਾ।
ਜੂਠੀ ਨਹੀਂ ਛੱਡਣੀ।
ਬਦਾਮ ਬਦਾਮ ਸਾਰੇ ਇੱਧਰ ਇੱਧਰ ਆਉਣ ਦੋ।
ਬਦਾਮ ਤਾਂ ਸਾਰੇ ਪੀਹ ਕੇ ਪਾਏ ਆ, ਇਹ ਤਾਂ ਫੁੱਲ ਮਖਾਣੇ ਆ, ਲੈਚੀਆਂ ਦਾ ਤੇ ਉਹਦਾ।
ਚਲੋ ਇੰਨਾ ਹੀ ਆ। ਲਓ ਜੀ, ਕੌਲੀਆਂ ਭਰ ਦੇਣ ਲੱਗੇ ਆ ਤੇ ਟੇਸਟ ਦੱਸਾਂਗੇ ਆਪਾਂ ਕਿੱਦਾਂ ਦਾ ਬਣਿਆ।
ਇਹ ਟੇਸਟੀ ਲੱਗਿਆ ਫੁੱਲਾਂ ਦਾ।
ਹੂੰ ਸੁਰਾਈ ਆ।
ਨਜ਼ਾਰਾ ਹੀ ਆ।
ਹੂੰ
ਓਏ ਨਾ
ਹਾਂ, ਨਜ਼ਾਰਾ ਹੀ ਆ। ਕੜਾਈ ਉਰੇ ਕਰ ਦਿਓ, ਮੇਰੇ ਕੋਲੇ ਪਰੇ ਨਾ ਰੱਖੋ।
ਓਏ, ਜਿਹੜਾ ਫੁੱਲ ਮਖਾਣਾ ਦਾ ਟੇਸਟ ਆਇਆ ਨਾ, ਬਹੁਤ ਘੈਂਟ ਆ।
ਇਹ ਬਹੁਤ ਸਵਾਦ ਲੱਗਦੇ ਆ।
ਓਏ, ਐਂ ਲੱਗਦਾ ਜਿਵੇਂ ਕਸਟਰਡ ਨਹੀਂ ਹੁੰਦਾ।
ਹਾਂ,
ਉਹਨਾਂ ਨੂੰ ਪੁੱਛ ਲਓ ਜਿਨ੍ਹਾਂ ਲਈ ਬਣਾਈ ਆ।
ਨਾਨੀ, ਕਿਵੇਂ ਲੱਗਾ ਹੈ?
ਹੂੰ ਬਹੁਤ ਸਵਾਦ ਆ ਪੁੱਤ, ਮੈਂ ਤਾਂ ਪਹਿਲੀ ਵਾਰ ਖਾਧੀ ਆ ਇਹ ਚੀਜ਼।
ਦਲੀਆ ਦੇ ਵਿੱਚ ਖਾਧਾ ਹੋਣਾ, ਪਰ ਇਹ ਜਿਹੜਾ ਦਲੀਆ ਸਪੈਸ਼ਲ ਆ, ਕਾਜੂ ਬਦਾਮ
ਹੂੰ
ਇਹ ਦਰਿਆ ਨਹੀਂ ਗਾ, ਇਹ ਤਾਂ ਖੋਆ ਹੀ ਸਮਝ ਤੂੰ।
ਆ, ਬਹੁਤ ਸਵਾਦ। ਜਰੂਰ ਬਣਾਇਓ ਯਾਰ, ਮੇਰੇ ਕਹਿਣ ਤੇ ਇੱਕ, ਇੱਕ ਵਾਰੀ ਜਰੂਰ ਟਰਾਈ ਕਰਿਓ। ਸੱਚੀ ਦਿਲ ਖੁਸ਼ ਹੋ ਗਿਆ ਮੈਨੂੰ ਬਹੁਤ।
ਮੇਰਾ ਅੱਜ ਹੀ ਕਹਿੰਦਾ ਖਾਈ ਜਾਵਾਂ।
ਅੱਗੇ ਤੇ ਜਿਵੇਂ ਬੜਾ ਘੱਟ ਖਾਂਦੇ ਆ, ਅੱਗੇ ਹੀ ਖਾਂਦੇ ਆ। ਸੋ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗਾ, ਤੇ ਇਹ ਵੀ ਦੱਸਿਓ ਤੁਸੀਂ ਕਦੋਂ ਬਣਾ ਰਹੇ ਹੋ। ਇਹ ਜੇ ਤਾਕਤ, ਬੇਬੇ ਦੀ ਤਾਕਤ ਦਾ ਰਾਜ, ਤਾਂ ਬੇਬੇ ਦੀ ਚੱਕੀ ਫੱਟੇ ਆਉਂਦੀ ਆ। ਸੋ ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਸੋ ਜਿਉਂਦੇ ਵਸਦੇ ਰਹੋ, ਠੰਡ ਤੋਂ ਬਚੇ ਰਹੋ, ਚੰਗੀਆਂ ਚੀਜ਼ਾਂ ਖਾਂਦੇ ਰਹੋ। ਬਾਹਰੋਂ ਭਾਵੇਂ ਮੈਂ ਪੀਜ਼ਾ ਖਾਂਦਾ ਆ, ਪਰ ਤੁਸੀਂ ਚੰਗੀਆਂ ਚੀਜ਼ਾਂ ਖਾਣੀਆਂ। ਓਕੇ ਬਾਏ ਜੀ, take care, love you,
Okay bye, okay bye,
ਨਹੀਂ, ਅੱਗੇ ਨੂੰ ਤਾਂ ਤੇਰਾ ਵੀ ਘੱਟ ਪੀਜ਼ਾ ਸੀ ਕੀਤਾ ਵਾ ਲੜ ਲੜ ਕੇ, ਹੁਣ ਤਾਂ ਤੂੰ ਘੱਟ ਹੀ ਖਾਨਾ।
thank you, bye bye bye.
Bye ਜੀ।
ਬੇਬੇ, ਬਾਏ ਕਰੋ।
bye bye bye.
ਇਹਨਾਂ ਨੂੰ thank you ਕਹੋ।
Thank you ਜਿਨ੍ਹਾਂ ਨੇ ਬਣਾ ਫੇਰ ਬਣਾਇਆ ਜੋ।
<laughs>
Welcome welcome.